Rang Fakiri de YouTube channel ਦੇਖ ਰਹੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਗੱਲ ਕਰਾਂਗੇ ਪਾਠ ਪੂਜਾ ਦੀ। ਕਈ ਲੋਕ ਸਾਧਨਾ ਨਹੀਂ ਕਰਦੇ, ਸਿਰਫ ਆਮ ਪਾਠ ਪੂਜਾ ਹੀ ਕਰਦੇ ਹਨ। ਪਰ ਇਹ ਆਮ ਪੂਜਾ ਪਾਠ ਵੀ ਜੇਕਰ ਢੰਗ ਨਾਲ ਕੀਤੀ ਜਾਵੇ ਤਾਂ ਉਸ ਨਾਲ ਵੀ ਉਹਨਾਂ ਨੂੰ ਦੇਵਤਾ ਦੀ ਸਵਾਰੀ ਮਿਲ ਜਾਂਦੀ ਹੈ, ਦੇਵਤਾ ਦੀ ਭਗਤੀ ਮਿਲ ਜਾਂਦੀ ਹੈ ਅਤੇ ਉਹ ਆਪਣੇ ਦੁੱਖਾਂ ਦਾ ਨਿਵਾਰਨ ਤਾਂ ਕਰ ਹੀ ਲੈਂਦੇ ਹਨ, ਨਾਲ ਦੀ ਨਾਲ ਹੋਰਾਂ ਦੇ ਦੁੱਖਾਂ ਨੂੰ ਵੀ ਦੂਰ ਕਰ ਸਕਦੇ ਹਨ। ਉਹ ਦੇਵਤਾ ਦੀ ਅਗਵਾਈ ਵਿੱਚ ਹੋਰਾਂ ਦੀ ਸਮੱਸਿਆਵਾਂ ਨੂੰ ਵੀ ਸਮਝਣ ਤੇ ਹੱਲ ਕਰਨ ਲੱਗ ਜਾਂਦੇ ਹਨ। ਸਿੱਧੀ ਗੱਲ ਇਹ ਹੈ ਕਿ ਜੇ ਤੁਸੀਂ ਨਿਯਮਿਤ ਅਤੇ ਸਹੀ ਢੰਗ ਦੇ ਨਾਲ ਰੋਜ਼ਾਨਾ ਪੂਜਾ ਪਾਠ ਕਰੋ ਤਾਂ ਤੁਸੀਂ ਵੀ ਇਹ ਸਮਰੱਥਾ ਹਾਸਲ ਕਰ ਸਕਦੇ ਹੋ। ਇਸ ਲਈ ਕੋਈ ਵੱਡੀ ਸਾਧਨਾ ਜਾਂ ਤਪ ਕਰਨ ਦੀ ਲੋੜ ਨਹੀਂ ਪੈਂਦੀ। ਇਸ ਵੀਡੀਓ ਰਾਹੀਂ ਮੈਂ ਤੁਹਾਨੂੰ ਦੱਸਾਂਗਾ ਕਿ ਰੋਜ਼ ਦੀ ਪੂਜਾ ਪਾਠ ਦਾ ਸਹੀ ਨਿਯਮ ਅਤੇ ਵਿਧੀ ਕੀ ਹੋਣੀ ਚਾਹੀਦੀ ਹੈ, ਜਿਸ ਨਾਲ ਤੁਸੀਂ ਇਹ ਸਭ ਕੁਝ ਪ੍ਰਾਪਤ ਕਰ ਸਕਦੇ ਹੋ, ਇੱਥੋਂ ਤੱਕ ਕਿ ਦੇਵਤਾ ਦੀ ਸਵਾਰੀ ਵੀ। ਹੁਣ ਇਹ ਤੁਹਾਡੀ ਇੱਛਾ ਤੇ ਨਿਰਭਰ ਕਰਦਾ ਹੈ ਕਿ ਤੁਸੀਂ ਆਪਣੇ ਇਸ਼ਟ ਦੇਵ ਦੀ ਸੇਵਾ ਵਿੱਚ ਹੋਰ ਕੀ ਕੁਝ ਸ਼ਾਮਿਲ ਕਰਨਾ ਚਾਹੁੰਦੇ ਹੋ, ਜਿਵੇਂ ਕੋਈ ਮੰਤਰ ਜਾਂ ਭੋਗ। ਤਾਂ ਧਿਆਨ ਨਾਲ ਇਸ ਵੀਡੀਓ ਨੂੰ ਸੁਣ ਲਵੋ। ਪਰ ਉਸ ਤੋਂ ਪਹਿਲਾਂ ਜੇ ਤੁਸੀਂ ਪਹਿਲੀ ਵਾਰੀ ਸਾਡੇ ਚੈਨਲ ਰੰਗ ਫਕੀਰੀ ਉੱਤੇ ਆਏ ਹੋ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਬਟਨ ਦੱਬ ਦਿਓ ਅਤੇ ਘੰਟੀ ਦੇ ਨਿਸ਼ਾਨ ਨੂੰ ਵੀ ਦਬਾ ਦਿਓ, ਤਾਂ ਜੋ ਭਗਤੀ ਦੇ ਸਾਧਨਾ ਨਾਲ ਜੁੜੀ ਹਰ ਨਵੀਂ ਜਾਣਕਾਰੀ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀ ਰਹੇ। ਤੁਸੀਂ ਚਾਹੇ ਨੌਕਰੀ ਕਰਦੇ ਹੋ ਜਾਂ ਤੁਹਾਡਾ ਖੁਦ ਦਾ ਕੋਈ ਵਪਾਰ ਹੈ, ਆਪਣੇ ਕੰਮ ਦੇ ਅਨੁਸਾਰ ਇੱਕ ਨਿਯਤ ਸਮਾਂ ਨਿਰਧਾਰਨ ਕਰ ਲਵੋ। ਜਿਵੇਂ ਮੈਂ ਸਵੇਰੇ 6 ਤੋਂ 7 ਵਜੇ ਪੂਜਾ ਕਰਦਾ ਹਾਂ ਅਤੇ ਸ਼ਾਮ ਨੂੰ 8 ਤੋਂ 9 ਦੇ ਵਿੱਚ। ਤੁਸੀਂ ਵੀ ਅਜਿਹਾ ਹੀ ਇੱਕ ਸਮਾਂ ਬੰਨ੍ਹ ਲਵੋ। ਸੂਰਜ ਚੜ੍ਹਨ ਤੋਂ ਪਹਿਲਾਂ ਦੀ ਪੂਜਾ ਵਧੀਆ ਮੰਨੀ ਜਾਂਦੀ ਹੈ, ਇਸ ਲਈ ਅੱਧਾ ਘੰਟਾ ਪੂਜਾ ਲਈ ਨਿਰਧਾਰਤ ਕਰੋ। ਜਦ ਤੁਸੀਂ ਪੂਜਾ ਕਰਨ ਜਾਓ ਤਾਂ ਸਾਫ਼ ਸੁਥਰੇ ਵਿਸ਼ੇਸ਼ ਤੌਰ 'ਤੇ ਰੱਖੇ ਹੋਏ ਕੱਪੜੇ ਪਾਓ। ਇਹ ਕੱਪੜੇ ਸਿਰਫ ਪੂਜਾ ਲਈ ਵਰਤੇ ਜਾਣ। ਆਸਨ, ਮਾਲਾ ਤੇ ਪੂਜਾ ਵਾਲੇ ਕੱਪੜਿਆਂ ਵਿੱਚ ਵੀ ਊਰਜਾ ਇਕੱਠੀ ਹੋਣੀ ਸ਼ੁਰੂ ਹੋ ਜਾਂਦੀ ਹੈ। ਮਾਲਾ ਦੇ ਨਾਲ ਜਾਪ ਕਰੋ ਜਾਂ ਸਮਾਂ ਦੇ ਅਨੁਸਾਰ ਬਿਨਾਂ ਮਾਲਾ ਵੀ ਜਾਪ ਕੀਤਾ ਜਾ ਸਕਦਾ ਹੈ, ਪਰ ਕਦੇ ਵੀ ਗਿਣਤੀ ਤੋਂ ਘੱਟ ਜਾਪ ਨਾ ਕਰੋ। ਜਿਵੇਂ ਕਿ ਸਾਡੇ ਇੱਕ ਭਗਤ ਨਾਲ ਵੀ ਹੋਇਆ। 5-7 ਸਾਲ ਪਹਿਲਾਂ ਦੀ ਗੱਲ ਹੈ ਕਿ ਉਸ ਨੂੰ ਇਹ ਵਿਧੀ ਦੱਸੀ ਗਈ।
ਉਹ ਲਗਾਤਾਰ 3-4 ਸਾਲ ਇਹ ਵਿਧੀ ਨੂੰ ਅਨੁਸਾਰ ਪਾਠ ਪੂਜਾ ਕਰਦਾ ਰਿਹਾ। ਹਰੇਕ ਸੋਮਵਾਰ ਭਗਵਾਨ ਸ਼ਿਵ ਨੂੰ ਇਸ਼ਨਾਨ ਵੀ ਕਰਾਉਣਾ, ਦੁੱਧ ਵੀ ਚੜਾਉਣਾ, ਬੇਲ ਪੱਤਰ ਵੀ ਚੜਾਉਣੇ, ਹੋਰ ਕਈ ਸਮੱਗਰੀਆਂ, ਮਿਠਾਈ ਵਗੈਰਾ ਵੀ ਉਸਨੇ ਚੜਾਈ। ਉਹ ਸਭ ਕੁਝ ਦਿੰਦਾ ਰਿਹਾ, ਭੋਗ ਵੀ ਦਿੰਦਾ ਰਿਹਾ, ਪ੍ਰਸ਼ਾਦ ਵੀ ਦਿੰਦਾ ਰਿਹਾ, ਪਰ ਉਹਦਾ ਜਿਹੜਾ ਸਮਾਂ ਸੀ ਉਹ ਸਹੀ ਨਹੀਂ ਹੋਇਆ। ਕਾਫੀ ਲੰਬੇ ਸਮੇਂ ਬਾਅਦ ਜਦੋਂ ਵਾਪਸ ਆਇਆ ਤਾਂ ਉਸ ਨੂੰ ਵਿਧੀ ਦੁਬਾਰਾ ਪੁੱਛੀ ਤਾਂ ਉਸ ਨੇ ਦੱਸਿਆ ਕਿ ਉਹ ਜ਼ਮੀਨ 'ਤੇ ਮੱਥਾ ਟੇਕਦਾ ਸੀ, ਕੱਪੜੇ ਪੁਰਾਣੇ ਪਾ ਲੈਂਦਾ ਸੀ ਅਤੇ ਇੱਕ ਸਮਾਂ ਉਹਨੇ ਨਹੀਂ ਨਿਰਧਾਰਿਤ ਕੀਤਾ ਸੀ, ਜਿਸ ਕਾਰਨ ਦੇਵੀ ਦੇਵਤਾ ਉਸ ਤੋਂ ਖੁਸ਼ ਨਹੀਂ ਹੋਏ। ਸਮੇਂ ਦੀ ਜਿਹੜਾ ਨਿਰਧਾਰਨ ਹੈ ਉਹ ਬਹੁਤ ਮਹੱਤਵਪੂਰਨ ਹੈ। ਇੱਕੋ ਹੀ ਸਮਾਂ ਤੁਹਾਡੀ ਪੂਜਾ ਵਾਸਤੇ ਹੋਣਾ ਚਾਹੀਦਾ ਹੈ। ਇੱਕ ਸਮਾਂ, ਇੱਕ ਆਸਣ ਤੁਹਾਨੂੰ ਤੁਹਾਡੀ ਪੂਜਾ ਦੇ ਵਿੱਚ ਬਹੁਤ ਅੱਗੇ ਤੱਕ ਲੈ ਕੇ ਜਾ ਸਕਦਾ ਹੈ। ਜੇ ਇੱਕ ਵਾਰੀ ਵੀ ਕੋਈ ਨਾਗਾ ਪੈ ਜਾਂਦਾ ਹੈ ਤਾਂ ਤੁਸੀਂ ਸੇਵਾ ਮੁੜ ਤੋਂ ਸ਼ੁਰੂ ਕਰਨੀ ਪੈਂਦੀ ਹੈ। ਜੇਕਰ ਤੁਸੀਂ ਆਪਣੇ ਦੇਵਤਾ ਨੂੰ ਮਾਸਿਕ ਜਾਂ ਉਹਨਾਂ ਦੇ ਵਿਸ਼ੇਸ਼ ਦਿਨ 'ਤੇ ਭੋਗ ਚੜਾਉਂਦੇ ਹੋ ਤਾਂ ਉਹ ਤੁਹਾਡੇ ਤੋਂ ਬਹੁਤ ਜ਼ਿਆਦਾ ਖੁਸ਼ ਹੁੰਦੇ ਹੈ। ਅੰਤ ਵਿੱਚ ਮੈਂ ਤੁਹਾਨੂੰ ਸਿਰਫ ਇਹੀ ਦੱਸਣਾ ਚਾਹਾਂਗਾ ਕਿ ਹਰੇਕ ਮਹੀਨੇ ਅਮਾਵਸਿਆ ਵਾਲੇ ਦਿਨ ਤੁਸੀਂ ਆਪਣੇ ਵੱਡ ਵਡੇਰਿਆਂ ਨੂੰ, ਆਪਣੇ ਦੇਵੀ ਦੇਵਤਿਆਂ ਨੂੰ ਭੋਗ ਜ਼ਰੂਰ ਦਿਓ। ਇੱਕ ਸਮਾਂ ਪੂਜਾ ਦਾ ਰੱਖੋ ਅਤੇ ਆਸਨ ਦੇ ਉੱਤੇ ਬੈਠ ਕੇ ਹੀ ਪੂਜਾ ਪਾਠ ਕਰੋ। ਜਾਣਕਾਰੀ ਚੰਗੀ ਲੱਗੀ ਤਾਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ।